ਪੰਜਾਬ ਦੇ ਡਿਪਟੀ CM Sukhbir ਬਾਦਲ ਨੇ Captain Amrinder ਸਿੰਘ ਦੇ ਲੋਕ ਸਭਾ ਖੇਤਰ ਅੰਮ੍ਰਿਤਸਰ 'ਚ ਹੀ ਉਹਨਾਂ ਤੇ ਹਮਲਾ ਕੀਤਾ। Sukhbir ਬਾਦਲ ਨੇ ਕੈਪਟਨ ਤੇ ਹਮਲਾ ਕਰਦੇ ਹੋਏ ਕਿਹਾ ਕਿ ਕੈਪਟਨ ਨਾ ਤਾਂ ਕਾਂਗਰਸ ਦੇ ਪ੍ਰਧਾਨ ਬਣਨਗੇ, ਨਾ ਮੁੱਖ ਮੰਤਰੀ ਤੇ ਨਾ ਹੀ ਕਾਂਗਰਸ 'ਚ ਰਹਿਣਗੇ। ਡਿਪਟੀ CM ਨੇ ਚੁਟਕੀ ਲੈਂਦੇ ਹੋਏ ਇਹ ਵੀ ਕਿਹਾ ਕਿ ਕੈਪਟਨ ਜੇਕਰ ਅਕਾਲੀ ਦਲ ਦੇ ਸਿਧਾਂਤਾਂ ਨੂੰ ਮੰਨਦੇ ਨੇ ਤਾਂ ਪਾਰਟੀ 'ਚ ਉਹਨਾਂ ਦਾ ਸਵਾਗਤ ਹੈ।
ਕੈਪਟਨ ਸਾਹਿਬ ਨੂੰ ਸੁਪਨੇ ਲੈਣੇ ਹੁਣ ਕਹਿੰਦੇ ਛੱਡ ਦੇਣ। ਉਹ ਮੈਂ ਕਹਿੰਦਾ ਦੱਸਾਂ, ਕੁਛ ਮਰਜ਼ੀ ਹੋ ਜੇ, ਕੈਪਟਨ ਨਹੀਂ ਬਣਦਾ। ਮੈਂ ਤੈਨੂੰ ਹੋਰ ਦੱਸਾਂ, ਤੇ ਨਾ ਪ੍ਰਧਾਨ ਬਣੇ, ਪੈੜੀ ਕਿਉਂ ਨਹੀਂ ਹੋਊਗੀ? ਐ ਭੱਜਦੀ ਹੋਊਗੀ ਸਿੱਧੀ, ਆਪਣੇ ਆਪ ਹੀ ਪੈੜੀ ਟਰੱਕਾਂ ਜਾਊਗੀ।
ਕੈਪਟਨ ਸਾਹਿਬ ਦਾ ਕਲੀਅਰ ਕਰ ਦਿਓ ਜਦ।
ਕੈਪਟਨ ਸਾਹਿਬ ਨਾ ਪ੍ਰਧਾਨ ਬਣਨਗੇ, ਨਾ ਮੁੱਖ ਮੰਤਰੀ ਬਣਨਗੇ, ਹੈ ਮੈਨੂੰ ਲੱਗਦਾ ਨਾ ਕਾਂਗਰਸ ਰਹਿਣਗੇ, ਸ਼ਾਇਦ ਕਾਂਗਰਸ ਹੀ ਕੱਢ ਦੇਣ ਉਹਨਾਂ ਨੂੰ।
ਤੁਹਾਡੇ ਚ ਦੁਬਾਰਾ ਵਾਪਸੀ?
ਹੈ
ਤੁਹਾਡੇ ਚ ਵਾਪਸੀ ਦੁਬਾਰਾ?
ਉਹ ਮੈਂ ਕੁਛ ਕਹਿ ਨਹੀਂ ਸਕਦਾ।
ਇਹਦਾ ਮਤਲਬ ਕਿਤੇ ਨਾ ਕਿਤੇ ਸਮਝੌਤੇ ਦੀ ਗੱਲ ਚੱਲ ਰਹੀ ਹੈ।
ਸਮਝੌਤਾ ਕੀ ਹੈ? ਕੋਈ ਮੇਰੇ ਪਾਰਟੀ ਸ਼ਾਮਲ ਹੁੰਦਾ, ਸਮਝੌਤਾ ਥੋੜੀ ਹੁੰਦਾ। ਉਹ ਸਾਡੇ ਡਿਸਪਲਿਨ, ਜੇ ਕੈਪਟਨ ਸਾਹਿਬ ਸਾਡੇ ਡਿਸਪਲਿਨ ਦੇ ਥੱਲੇ ਆਉਣ, ਮੈਨੂੰ ਕੀ ਹੈ?
ਤਿਆਰੀ ਹੈਗੀ ਤੁਹਾਡੀ?
ਨਹੀਂ, ਮੈਨੂੰ ਸਾਡਾ ਅਕਾਲੀ ਦਲ ਦੀ ਸੋਚ ਨੂੰ ਮੰਨਣ, ਅਕਾਲੀ ਦਲ ਦੇ ਜਿਹੜੇ ਸੰਵਿਧਾਨ ਨੂੰ ਮੰਨਣ, ਅਕਾਲੀ ਦਲ ਦਾ ਜਿਹੜੇ ਡਿਸਪਲਿਨ ਨੂੰ ਮੰਨਣ, ਅਕਾਲੀ ਦਲ ਦੀ ਜੋ ਜਿਹੜੀ ਹੈ, ਜੋ ਮਰਜ਼ੀ, ਫਿਰ ਕੋਈ ਮਰਜ਼ੀ ਆ ਸਕਦਾ ਹੈ। ਨਹੀਂ, ਘਰ ਵਾਪਸੀ ਦੀ ਗੱਲ ਨਹੀਂ ਕਰ ਰਿਹਾ ਮੈਂ, ਕਿਹਾ ਕੋਈ ਮਰਜ਼ੀ ਆ ਸਕਦਾ ਹੈ। ਜਿਹੜਾ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਅਕਾਲੀ ਦਲ ਦੀ ਸੋਚ ਕਹਿਣਗੇ ਬੈਸਟ ਸੋਚ ਹੈ, ਅਕਾਲੀ ਦਲ ਦੇ ਥੱਲੇ ਆਉਣ ਤੇ ਝੰਡੇ ਥੱਲੇ ਕੋਈ ਆਏ ਤੇ ਸਾਨੂੰ ਕੀ ਹੈ?